ਫਿਰ ਆਪਾਂ ਜਾਣਾ ਗਾ ਦੀਪ ਦੇ ਵਿਆਹ ਵਾਸਤੇ, ਜਿਹੜਾ ਕਿ ਸੂਟ ਸਿਮਣਾ ਦੇਣਾ।
ਸੂਟ ਸਿਉਣ ਦਾ ਸਾਡਾ ਤਾਂ ਹੋ ਗਿਆ ਪੋਪਟ ਹੁਣ, ਕਿਉਂਕਿ ਮੈਂ ਘੱਗਰਾ ਬਣਾਉਣਾ ਸੀ, ਉਹ ਕਹਿੰਦੇ ਕੱਪੜਾ ਘੱਟ ਆ, ਸੂਟ ਸਟਿਚ ਕਰਨਾ ਦੇ ਤਾ, ਤੇ ਉੱਥੇ ਫਿਰ ਵੀਡੀਓ ਤਾਂ ਨਹੀਂ ਬਣਾਈ ਹੈਗੀ।
ਮਛਲੀ ਜੱਟੀ ਨਾਨੀ ਹੈ, ਉੱਚੇ ਦਾ ਪਾਣੀ ਹੈ, ਬਾਤਲੋ।
ਇਹ ਕਿਆ ਛੋਟਾ, ਇਹ ਫੇਰ ਜਾਇਆ ਕਰੂ, ਹਨਾ?
ਜੋਨੀ ਜੋਨੀ ਵਾਲੀ ਵੀ ਆਉਂਦੀ ਹੈ ਨਾ ਤੈਨੂੰ ਪੋਇਮ?
ਅੰਮਾ ਕੋ ਹੁੰਦਾ ਹੈ ਪਤਾ ਹੀ।
ਹੈਂ, ਪੜ੍ਹਾਈ, ਪੜ੍ਹਾਈ, ਪੜ੍ਹਾਈ ਕੀ ਕਰਦਾ ਹੁੰਦਾ?
ਪੜ੍ਹਦਾ ਕੀ?
ਮੈਂ ਤੇ ਤੇਗ ਅਸੀਂ ਰੇਹੜੀ ਦੇ ਵਿੱਚ ਬੈਠੇ ਆਂ ਤੇ ਧੁੱਪ ਦਾ ਆਨੰਦ ਲੈ ਰਹੇ ਆਂ।
ਔਰ ਰਾਸਤੇ 'ਚ ਜਾਂਦੇ ਜਾਂਦੇ ਕਿਹਾ ਕਿਸੇ ਨੇ, ਕਹਿੰਦੇ ਤੁਹਾਡੀ ਕੁੜੀ ਰੋ ਰਹੀ ਸੀਗੀ। ਦੇਖਦੇ ਹੁਣ ਕੀ ਕਰ ਰਿਹਾ ਦਾਦੂ।
ਫੇਰੇ ਬੈਠਣਾ ਸਿੱਖੇਗੀ।
ਕੀ ਹੋ ਗਿਆ ਪੁੱਤ? ਹੈਂ?
ਨਾਲੇ ਠੋਡੀ ਤੇ ਸੱਟ ਖਾ ਰੱਖੀ ਆ। ਸੱਟ ਵੀ ਉਹਦੀ ਮੈਨੂੰ ਲੱਗਦਾ ਪਤੰਗ ਚਾੜਦੇ ਹੀ ਲੱਗੀ ਹੋਣੀ ਆ। ਕਿੰਨਾ ਪਿਆਰ ਕਰਦਾ ਮੈਂ? ਕਿੰਨਾ ਪਿਆਰ ਕਰਦਾ? ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਅੱਜ ਕੀ ਕੁਛ ਕਰਦੇ ਹਾਂ, ਇਹ ਵਾਲੀ ਜਿਹੜੀ ਵੀਡੀਓ ਆ, ਇਹ ਵਲੌਗ ਜਿਹੜਾ ਅੱਜ ਪੰਜਵਾਂ ਦਿਨ ਆਪਾਂ ਨੂੰ ਡੇਲੀ ਵਲੌਗ ਚੈਲੰਜ ਦਾ। ਤੇ ਅੱਜ ਆਪਾਂ ਕੀ ਕਰਨਾ ਗਾ, ਪਹਿਲਾਂ ਤਾਂ ਆਪਾਂ ਰੋਟੀ ਰੂਟੀ ਬਣਾਈ ਹੈਗੀ, ਪ੍ਰਸ਼ਾਦਾ, ਤੇ ਆਪਾਂ ਖਾ ਲਈ ਆ ਤੇ ਹੁਣ ਬਾਪੂ ਨੂੰ ਦੇਣੀ ਆ। ਤੇ ਬਾਪੂ ਨੂੰ ਰੋਟੀ ਦੇ ਕੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਗਾ ਦੀਪ ਦੇ ਵਿਆਹ ਵਾਸਤੇ, ਜਿਹੜਾ ਕਿ ਸੂਟ ਸਿਮਣਾ ਦੇਣਾ। ਤੇ ਮੌਸਮ ਅੱਜ ਪੂਰੀ ਧੁੱਪ ਨਿਕਲੀ ਪਈ ਆ, ਐਨ ਪੂਰਾ ਸਾਫ਼ ਮੌਸਮ ਹੋਇਆ ਪਿਆ। ਤੇ ਹੁਣ ਤਿਆਰ ਹੁੰਦੇ ਆ, ਤੇ ਮੈਂ ਤਿਆਰ ਹੋ ਗਿਆ ਤੇ ਬਸ ਦੀਪ ਤੇ ਤੇਗ ਨੇ ਤਿਆਰ ਹੋਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ। ਦਾਦੂ, ਸਕੂਲ ਜਾ ਰਹੇ ਆ? ਹੈਂ? ਜੁੰਡੀਆਂ ਕਰ ਲਈਆਂ ਤੈਨੇ? ਹੈਂ? ਸੋਹਣੀ ਆ?
ਹਾਂ, ਸੋਹਣੀ ਆ ਨਾ।
ਲੈ ਆ ਫੜੋ, ਮੈਂ ਖੜੂ। ਹਾਂ, ਕੀ ਕਰੇਂਗਾ ਸਕੂਲ ਚ ਜਾ ਕੇ?
ਮੈਂ ਤਾਂ ਉਹ
ਕੀ ਪੜ੍ਹੇਂਗਾ?
ਪੜ੍ਹਤਾ ਹੂੰ, ਪਰ ਮੈਂ ਖਾਣਾ ਖਾਊਂਗਾ।
ਖਾਣਾ ਖਾਏਂਗਾ?
ਹਾਂ।
ਪੜ੍ਹਾਈ ਨਹੀਂ ਕਰਦਾ?
ਕਰੂੰਗਾ।
ਹਾਂ, ਕੀ ਪੜ੍ਹੇਂਗਾ?
ਮੈਂ ਤਾਂ ਨਾਮ ਬਾਬੂ ਲਿਖੂੰਗਾ।
ਬਾਬੂ ਲਿਖੂਗਾ?
ਨਾਮ ਲਿਖੇਂਗਾ ਮੇਰਾ?
ਹਾਂ।
ਹੋਰ ਕੀ ਕਰੇਂਗਾ?
ਮੈਂ
ਪੋਇਮ ਵੀ ਆਉਂਦੀ ਹੈ ਨਾ, ਪੋਇਮ, ਹੈ ਨਾ?
ਹਾਂ।
ਪੋਇਮ ਕਿਹੜੀ ਆਉਂਦੀ ਹੈ ਤੈਨੂੰ?
ਪੋਇਮ ਸੁਣਾ ਕੇ ਦਿਖਾਇਓ।
ਕਿਹੜੀ ਪੋਇਮ ਆਉਂਦੀ ਹੈ?
ਮੁਝੇ ਤਾਂ ਮਛਲੀ ਵਾਲੀ ਆਤੀ ਹੈ।
ਮਛਲੀ ਵਾਲੀ?
ਹਾਂ।
ਸੁਣਾਓ ਫਿਰ।
ਮਛਲੀ ਜੱਟੀ ਨਾਨੀ ਹੈ, ਉੱਚੇ ਦਾ ਪਾਣੀ ਹੈ,
ਹਾਂ। ਹਾਂ।
ਬਾਤਲੋ।
ਅੱਗੇ?
ਮਰ ਜਾਏਗੀ।
ਹਾਂ, ਅੱਗੇ?
ਬੈਗ ਚ ਭੁੱਲ ਗਿਆ।
ਭੁੱਲ ਗਿਆ?
ਹਾਂ।
ਚੱਲ ਕੋਈ ਨਹੀਂ, ਸ਼ਾਬਾਸ਼, ਤਾੜੀਆਂ।
ਤਾੜੀਆਂ ਲਾਓ ਜੀ, ਤਾੜੀਆਂ ਤਾੜੀਆਂ, ਵੈਰੀ ਗੁੱਡ।
ਤਾੜੀਆਂ। ਚਲੋ ਜੀ, thank you, bye bye ਕਰ ਦੋ।
Bye bye.
ਹਾਂਜੀ,
ਸਪੀਕਰ ਤੇ ਦੇਖਣ ਲੱਗੀ।
ਇਹ ਟੀਟੂ ਸਾਡਾ ਹਲੇ ਛੋਟਾ ਹੈ।
ਇਹ ਰੇੜੀ 'ਚ ਝੂਟੇ ਲੈਂਦਾ ਵਾ।
ਹਾਂ, ਇਹ ਕਿਆ ਛੋਟਾ, ਇਹ ਫਿਰ ਜਾਇਆ ਕਰੂ ਹਨਾ।
ਜੋਨੀ ਜੋਨੀ ਵਾਲੀ ਵੀ ਆਉਂਦੀ ਹੈ ਨਾ ਤੇਰੇ ਪੋਇਮ?
ਹੈ?
ਹਾਂ, ਇਹਦੇ ਵਾਸਤੇ ਤੇ
ਹਾਂ ਹਾਂ ਜੀ। ਐ ਐ ਐ ਸਕੂਲ ਤੂੰ ਕੀ ਕਰੇਂਗਾ ਸਕੂਲ ਚ? ਆ ਫੜ, ਆ ਫੜ, ਆ ਮਾਈਕ ਫੜ, ਫੜ ਕੇ ਰੱਖ, ਇਹਦੇ ਵਿੱਚ ਬੋਲੀ ਚੰਗਾ।
ਮਾਈਕ 'ਚ ਬੋਲੋ ਪਹਿਲਾਂ, ਗੁੱਡ ਮਾਰਨਿੰਗ ਬੋਲਿਓ, ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ ਬੋਲੋ ਪਹਿਲਾਂ।
ਸਤਿ ਸ਼੍ਰੀ ਅਕਾਲ।
ਨਾ ਇੰਨਾ ਕੁ ਰੱਖਾਂ, ਉਰੀ ਪੂਰੀ ਰੱਖਾਂ।
ਉਹਦੀ ਐਂ ਫੜ ਕੇ ਰੱਖ।
ਕੀ ਕਰੇਂਗਾ ਸਕੂਲ ਚ ਅੱਜ?
ਹੈ?
ਅੱਜ ਸਕੂਲ ਦੇ ਵਿੱਚ ਕੀ ਕਰੇਂਗਾ?
Come back.
ਹੈ?
Come back.
Homework?
Homework.
ਉਹ ਅੱਛਾ।
ਹਾਏ, ਅੰਗਰੇਜ਼ੀ ਬੋਲਦਾ ਮੁੰਡਾ ਸਾਡਾ।
ਹਾਂ, ਪੜ੍ਹਾਈ ਕੀ ਕਰਦੇ ਹੁੰਦੇ ਉੱਥੇ?
Homework ਹੁੰਦਾ ਹੈ ਪਤਾ ਹੀ
ਕਿਆ?
ਨਾ ਪੜ੍ਹਾਈ, ਪੜ੍ਹਾਈ, ਪੜ੍ਹਾਈ ਕੀ ਕਰਦਾ ਹੁੰਦਾ?
ਹੈ।
ਪੜਦਾ ਕੀ ਹੁੰਦਾ?
ਊੜਾ ਆੜਾ
ਹੈ।
ABC ABC 1 2 ਹੈ ਨਾ?
ਆਉਂਦਾ? ਊੜਾ ਆੜਾ? ਹਾਂ।
ਆ ਬਟਨ ਕਿਵੇਂ ਲਾਇਆ ਦੇਖੀ, ਬਟਨ ਕਿਹਨੇ ਲਾਇਆ?
ਇਹ ਬਟਨ ਪੁੱਠੇ
ਮੰਮੀ ਨੇ।
ਐਵੇਂ ਬਟਨ ਕਿਵੇਂ ਲਾ ਦੇ?
ਲਾਤੇ।
ਦਿਲਪ੍ਰੀਤ, ABC 1 2 ਬੋਲੋ ਕਿ ABC 1 2 ਪੜੂੰਗਾ।
ਜਿਹਦੀ ਵਾਰੀ ਆ ਤੈਨੂੰ।
ਪੜ੍ਹਦਾ ਹੁੰਦਾ ABC?
ਹਾਂਜੀ ਤੇ
ਕਾਊਂਟਿੰਗ ਕਰਕੇ ਸੁਣਾ ਦੋ ਮਾਮੂ ਨੂੰ, ਕਾਊਂਟਿੰਗ ਕਰਕੇ ਸੁਣਾ।
इसमें तो बाहर आ गया।
ਹਾਂ, ਬੋਲ ਫਿਰ।
ਹਾਂ, ਬੋਲੋ ਫਿਰ। ਮੂੰਹ ਚ ਨਹੀਂ ਪਾਉਂਦੇ ਹੁੰਦੇ ਪਤਾ।
ਇੰਨਾ ਕੁ ਰੱਖ, ਜ਼ਿਆਦਾ ਮੂੰਹ ਚ ਨਹੀਂ।
ਲੈ ਉਰੇ, ਚੱਲ ਕਾਊਂਟ।
ਕਾਊਂਟਿੰਗ ਕਰ,
ਆ ਦੇਖੋ, ਬਟਨ ਤਾਂ ਪੁੱਠੇ ਲੱਗੇ ਆ।
ਕਾਊਂਟਿੰਗ ਕਰਕੇ ਸੁਣਾ ਦੋ ਮਾਮੂ ਨੂੰ। ਆਂਦੀ ਹੈ ਨਾ?
आलू चालू बेटा कहाँ गए थे?
ਸੁਣਾਓ ਫਿਰ।
ਹਾਂ
बैंगन की टोकरी सो रहे थे, बैंगन ने लात मारी रो रहे थे, पापा ने पैसे दिए आ रहे थे, मम्मी ने प्यार किया
ਹਾਂ, ਅੱਛਾ। ਆਏ ਹਾਏ ਆਏ।
ਈਟਿੰਗ ਚਿਕਨ ਨਾ ਪਾਪਾ।
खा रहे थे।
ਆਏ ਹਾਏ ਆਏ ਹਾਏ ਆਏ,
ਮਾਂ ਮਾਂ ਫਿਰ ਟੌਫੀ ਲਏਂਗੀ।
ਖਾ ਰਹੇ ਥੇ।
ਪਹਿਲਾਂ ਪਹਿਲਾਂ ਸੁਣਾ, ਬਾਬੂ ਨੂੰ ਸੁਣਾ ਪਹਿਲਾਂ ਜੋਨੀ ਜੋਨੀ ਯੈਸ ਪਾਪਾ ਵਾਲੀ।
ਐਕਸ਼ਨ।
जोनी जोनी जज पापा, इतने दोनों पापा, टली दुलाई।
ਹਾਂ,
ਹਾਂਜੀ।
ਅੱਗੇ।
नो पापा।
ਹਾਂ,
ਓਪਨ ਜੋ ਹੈ।
ਬੋਲੋ।
हा हा हा।
ਹਾਂ, ਇਹ ਤਾੜੀਆਂ,
ਕਲੈਪਿੰਗ
ਧੰਨਵਾਦ ਧੰਨਵਾਦ, ਵੈਰੀ
ਸ਼ਾਬਾਸ਼।
ਕਰ ਦੋ, ਕਲੈਪਿੰਗ।
ਗੁੱਡ, ਵੈਰੀ ਗੁੱਡ।
ਹਾਂਜੀ, ਇਹ ਇਹਨਾਂ ਦੀ ਗੱਡੀ ਆ ਸਕੂਲ ਵਾਲੀ, ਇਹ ਇਹਨਾਂ ਦੀ ਸਕੂਲ ਵੈਨ ਆ।
ਠੀਕ ਹੈ।
ਚਲੋ ਬੈਠੋ ਬੈਠੋ।
ये इनके स्कूल गाड़ी है, ये इसमें जा रहे हैं।
ਹਾਂ, ਚਲੋ
बैग में, बैग में। ये इनके, ये बाय।
ਟਾਟਾ ਬਾਏ ਕਰ ਦੋ।
ਉੱਥੇ जाके खा, दिलप्रीत के बैग में भी दो दो है, दूसरे दोनों के बैग में। बाय बाय, जाओ।
ਹਾਂ, ਟੀਟੂ ਪਹਿਲਾਂ ਬਾਏ ਕਰ ਰਿਹਾ, ਟੀਟੂ ਪਹਿਲਾਂ ਤਿਆਰ ਹੈਗਾ।
इसमें पाई है मैंने टॉफी। अच्छा, आज पता।
ਸਕੂਲ ਜਾਂਦੇ ਆ।
Bye bye. 4-5 ਦਿਨਾਂ ਤੋਂ ਬਾਅਦ ਅੱਜ ਵਧੀਆ ਧੁੱਪ ਨਿਕਲੀ ਆ। ਕਦੇ ਬੱਦਲ ਹੋ ਗਏ, ਕਦੇ ਮੀਂਹ ਪੈ ਗਿਆ। ਅੱਜ ਇੰਨੀ ਸੋਹਣੀ ਧੁੱਪ ਨਿਕਲੀ ਹੋਈ ਆ। ਮੈਂ ਤੇ ਤੇਗ ਅਸੀਂ ਰੇਹੜੀ ਦੇ ਵਿੱਚ ਬੈਠੇ ਆ ਤੇ ਧੁੱਪ ਦਾ ਆਨੰਦ ਲੈ ਰਹੇ ਆ। ਵਧੀਆ ਜੀ ਜਿਹਾ ਲੱਗਦਾ ਹੈਗਾ। ਤੇ ਪਿੱਛੇ ਜਹਾਜ਼ ਜਾ ਰਿਹਾ, ਹੈਲੀਕਾਪਟਰ, ਜਿਹੜਾ ਕਿ ਆਰਮੀ ਏਰੀਆ ਦਾ ਨਾਲ ਹੀ। ਤੇ ਉੱਥੇ ਜਹਾਜ਼ ਇਹ ਚੱਲਦਾ ਹੀ ਰਹਿੰਦਾ ਜਹਾਜ਼ 24 ਘੰਟੇ, ਇਹਦੀ ਡਿਊਟੀ ਉੱਪਰ ਹੀ ਰਹਿੰਦੀ ਆ। ਤੇ ਹੁਣ ਅਸੀਂ ਦੋਨੋਂ ਧੁੱਪ ਸੇਕ ਰਹੇ ਹਾਂ। ਉਸ ਤੋਂ ਬਾਅਦ ਟਾਈਮ ਜਿਹੜਾ 11 ਵੱਜ ਗਏ ਤੇ 2 ਕੁ ਵਜੇ ਮੈਂ ਕੰਮ ਤੇ ਜਾਣਾ ਅੱਜ। ਤੇ ਦੀਪ ਹੋਰੀ ਹੁਣ ਜਾ ਰਹਾਂਗੇ ਕੱਪੜੇ ਸਿਲਾਈ ਕਰਨ, ਜਿਹੜੇ ਸਿਲਾਈ ਦੇਣ ਵਾਸਤੇ ਜਾਣਗੇ ਜਿਹੜੇ। ਤੇ ਉਸ ਤੋਂ ਬਾਅਦ ਇੱਧਰੋਂ ਭੈਣ ਲਵੇ ਸੀ, ਹੁਣ ਇੱਧਰੋਂ ਕੱਪੜੇ ਦੇ ਕੇ ਫਿਰ ਉੱਧਰ ਜਾਵਾਂਗੇ, ਉੱਧਰੋਂ ਫਿਰ ਮੈਂ ਕੰਮ ਤੇ ਜਾਊਂ। ਤੇ ਹੁਣ ਇੱਥੇ ਬੈਠਿਆ ਮੈਂ ਤੇ ਮੈਂ ਧੁੱਪ ਸੇਕ ਰਿਹਾ ਗਾ, ਵਧੀਆ ਆਨੰਦ ਆ ਰਿਹਾ।
ਸੂਟ ਸਿਉਣ ਦਾ ਸਾਡਾ ਤਾਂ ਹੋ ਗਿਆ ਪੋਪਟ ਹੁਣ, ਕਿਉਂਕਿ ਮੈਂ ਘੱਗਰਾ ਬਣਾਉਣਾ ਸੀ, ਉਹ ਕਹਿੰਦੇ ਕੱਪੜਾ ਘੱਟ ਆ, ਸੂਟ ਸਟਿਚ ਕਰਨਾ ਦੇ ਤਾ। ਤੇ ਉੱਥੇ ਫਿਰ ਵੀਡੀਓ ਤਾਂ ਨਹੀਂ ਬਣਾਈ ਹੈਗੀ, ਕਿਉਂਕਿ ਕਈ ਵਾਰ ਕਿਸੇ ਨੂੰ ਪਸੰਦ ਹੁੰਦੀ ਹੈ, ਕਿਸੇ ਨੂੰ ਨਹੀਂ ਹੁੰਦੀ। ਵੈਸੇ ਮੇਰੀ ਆਵਾਜ਼ ਘੱਟ ਆ ਰਹੀ ਹੋਣੀ ਹੈ ਨਾ ਇਹ 'ਚ, ਠੀਕ ਆ ਹਨਾ। ਤੇ ਹੁਣ ਸੂਟ ਸਿਉਣਾ ਦੇ ਆਈ, ਹੁਣ ਲਹਿੰਗੇ ਵਾਸਤੇ ਕੱਪੜਾ ਅਲੱਗ ਤੋਂ ਲੈਣਾ ਪਊ, ਮਤਲਬ ਅਲੱਗ ਤੋਂ ਸੂਟ ਲੈਣਾ ਪਊਗਾ, ਫਿਰ ਉਹਦੇ ਵਿੱਚੋਂ ਹੀ ਦੇਖਦਾ ਬਣ ਜੂ ਸਾਡਾ ਦੋਨਾਂ ਦੇ, ਫਿਰ ਸੇਮ ਹੋ ਜਾਣਗੇ। ਪਹਿਲਾਂ ਤਾਂ ਸੀ ਇਹਦਾ ਹੀ ਬਣ ਜੂਗਾ। ਚਲੋ ਦੇਖਦੇ ਹਾਂ, ਬਾਕੀ ਫਿਰ ਲੈਣ ਜਾਵਾਂਗੇ, ਮਾਰਕੀਟ ਜਾਵਾਂਗੇ, ਫਿਰ ਦੇਖਾਂਗੇ ਕੀ ਬਣਦਾ।
ਅੱਛਾ, ਜਾਂਦੇ ਆਂਦੇ।
ਔਰ ਰਾਸਤੇ 'ਚ ਜਾਂਦੇ ਜਾਂਦੇ ਕਿਹਾ ਕਿਸੇ ਨੇ, ਕਹਿੰਦੇ ਤੁਹਾਡੀ ਕੁੜੀ ਰੋ ਰਹੀ ਸੀਗੀ। ਦੇਖਦੇ ਹੁਣ ਕੀ ਕਰ ਰਿਹਾ ਦਾਦੂ।
ਫੇਰੇ ਬੈਠਣਾ ਸਿੱਖੇਗੀ।
ਕਿੱਥੇ ਆ ਦੁੱਧ? ਓ ਇਹ ਤਾਂ ਰੋਈ ਜਾਂਦਾ।
ਰੋ ਕੀ ਬੈਠੇਗੀ ਇਹ?
ਕੀ ਹੋ ਗਿਆ ਇਹ?
ਮੰਨਦੀ ਆ, ਪਰ ਰੋਈ ਤਾਂ ਨਹੀਂ ਹੈਗੀ। ਥੋੜੀ ਪਾਉਂਦਾ ਸੀ।
ਇਹ ਤਾਂ ਦੋਨੇ ਰੋ ਰਹੇ ਨੇ।
ਪਰ ਇਹ ਨਾ ਸਵੇਰੇ
ਕੀ ਹੋ ਗਿਆ ਪੁੱਤ?
ਮੈਨੇ ਤਾਂ ਕਿਹਾ ਤੁਸੀਂ ਇਹ ਤੇ ਨਾਲ ਆ ਰਹੇ ਹੋ। ਇਹਦਾ ਦਾਦਾ ਮੈਨੂੰ ਨਹੀਂ ਪਤਾ, ਪਰਾਂ ਹੀ ਛੱਡ ਕੇ ਵਗ ਗਿਆ।
ਉਹ ਵੀ ਰੋ ਰਿਹਾ।
ਨਾ, ਉਰੇ ਛੱਡ ਕੇ ਗਿਆ।
ਉਰੇ ਨਹੀਂ ਰਾਜੇ, ਮੈਂ ਦੇਖਿਆ ਤਾਂ ਚਿੰਗ ਚੰਗਿਆੜਾ ਚੱਕਦੇ ਨੇ ਨਾ ਸਵੇਰੇ ਉਰੇ।
ਉਰੇ ਆ ਓਏ। ਓਏ, ਹਾਂ ਉਰੇ ਆ ਚੱਲੀਏ।
ਇਹ ਤਾਂ ਵੈਸੇ ਛੱਡ ਕੇ ਉਰੇ ਤੱਕ ਤਾਂ ਆਈ ਨਹੀਂ ਉਹ, ਉੱਥੇ ਤੋਂ ਛੱਡ ਕੇ ਪਾਰ ਗਿਆ।
ਆ ਵੀ ਰੋਈ ਜਾਂਦਾ।
ਪਰ ਬੱਚਾ ਛੱਡਣ ਅੰਦਰ ਆਉਣਾ ਚਾਹੀਦਾ ਰਾਜੇ,
ਇਹਦਾ ਬੜਿਆ ਕਾ ਤੇਰਾ ਮੁੰਡਾ?
ਨਹੀਂ ਨਹੀਂ,
ਮੈਂ ਚੱਕ ਦੇ ਚੱਕ ਦੇ
ਚੱਲ ਕੋਈ ਨਹੀਂ, ਹੋਰ ਕੀ ਆ?
ਇਹ ਗਵੰਡੀਆਂ ਦਾ ਹੈ। ਆਹ ਨੇ ਦੇਖੋ, ਹੁਣ ਖੁਸ਼ ਨੇ ਦੋਨੋਂ ਜਣੇ। ਇਹ ਤਾਂ ਰੀਸ ਕਰਦੇ ਨੇ ਦੋਨੇ ਜਣੇ ਇੱਕ ਦੂਜੇ ਦੇ, ਕਹਿੰਦੇ ਜੀ ਨਹੀਂ ਲੱਗਦਾ ਸਾਡਾ ਤਾਂ।
ਨਾ ਕਿਆ ਉਹ ਕਹਿ ਰਹੇ ਨੇ, ਆਂਟੀ ਕਹਿ ਰਹੇ ਨੇ, ਕਹਿੰਦੇ ਮਤਲਬ ਪਹਿਲਾਂ ਪਹਿਲਾਂ ਰੋਈ ਸੀ, ਫਿਰ ਬਾਅਦ ਚ ਖੇਡਣ ਲੱਗ ਗਏ। ਉਹ ਰੋ ਰਿਹਾ ਸੀ, ਇਹ ਨਹੀਂ।
ਹਾਂ, ਦੇਖੋ ਮੇਰਾ ਤੇਗ ਅੱਜ ਕਾਫੀ ਟਾਈਮ ਮੇਰੇ ਬਿਨਾਂ ਰਹਿ ਗਿਆ। ਤੇਗਦੀਪ, ਮੰਮਾ ਨੂੰ ਨਹੀਂ ਮਿਲਣਾ ਪੁੱਤ? ਤੇਗ, ਮੰਮਾ ਆਏ। ਤੇਗ ਮੰਮਾ ਕੋਲ ਨਹੀਂ ਆਂਦਾ। ਆਏ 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 ਆਏ। ਚੱਪ, ਸੈਂਡਲ ਕਿੱਥੇ ਆ? ਸੈਂਡਲ। ਆਜੋ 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 ਪੁੱਤ, ਆਜੋ ਜੀ, ਆਜੋ ਆਜੋ ਆਜੋ। ਆਏ ਆਏ, ਇੱਧਰ ਬਣਾਇਆ। ਆਏ ਆਏ, ਹਾਂ ਪੁੱਤ, ਮੰਮਾ ਕਿੱਥੇ ਗਈ ਸੀ? ਮੰਮਾ ਗਈ ਸੀ? ਯਾਦ ਨਹੀਂ ਆਈ ਮੰਮਾ ਦੀ? ਜੀ ਲੱਗ ਗਿਆ ਸੀ ਮੰਮਾ ਬਿਨਾਂ? ਹੈਂ? ਤੁਸੀਂ ਮੰਮਾ ਨੂੰ ਯਾਦ ਨਹੀਂ?
ਉੜ ਰਹੇ ਨੇ ਪਤੰਗ। ਜਵਾਕ ਨਾਲੇ ਤਾਂ ਠੋਡੀ ਬਣਾਈ ਫਿਰਦਾ, ਨਾਲੇ ਪਤੰਗ ਉਡਾ ਰਿਹਾ। ਨਾਲੇ ਠੋਡੀ ਤੇ ਸੱਟ ਖਾ ਰੱਖੀ ਆ। ਸੱਟ ਵੀ ਉਹਦੀ ਮੈਨੂੰ ਲੱਗਦਾ ਪਤੰਗ ਚਾੜਦੇ ਹੀ ਲੱਗੀ ਹੋਣੀ ਆ। ਪੂਰੀਆਂ ਕੋਸ਼ਿਸ਼ਾਂ ਜਾਰੀ ਨੇ। ਤੇ ਟਾਈਮ ਹੋ ਗਿਆ 12:45, ਮਤਲਬ 12:45 ਦਾ। ਘਰੇ ਆ ਗਏ ਤੇ ਹੁਣ ਬਣਨ ਜਾ ਰਿਹਾ ਪ੍ਰਸ਼ਾਦਾ ਤੇ ਉਸ ਤੋਂ ਬਾਅਦ ਕੰਮ ਤੇ ਜਾਣਾ। ਤੇ ਬਾਕੀ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਆ, ਉਹ ਤੇ ਮੈਂ ਟਾਈਮ ਪਲੇਸ ਕਰਕੇ ਰੱਖਦਾ ਸੀ ਤੇ ਦੀਪ ਹੋਰੀ ਚੱਲ ਗਏ ਸੀਗੇ ਸੂਟ ਦੇਣ ਸਟਿਚ ਕਰਨ ਲਈ ਤੇ ਮੈਂ ਤੇ ਤੇਗ ਬੈਠੇ ਧੁੱਪ ਸੇਕ ਰਹੇ ਸੀ। ਤੇ ਹੁਣ ਰੋਟੀ ਰੂਟੀ ਬਣਾਉਣੇ ਆ ਤੇ ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਬਾਈ, ਜੁੰਡੀਆਂ ਕਿੰਨੀਆਂ ਕਰ ਲਈਆਂ? ਕਿੰਨੀਆਂ ਜੁੰਡੀਆਂ ਕਰ ਲਈਆਂ? ਆਈ।
ਜੁੰਡੀਆਂ ਕਰ ਲਈਆਂ ਪੁੱਤਰੀਆਂ, ਜੁੰਡੀਆਂ ਕਰ ਲਈਆਂ ਤੈਨੇ ਹੈਂ? ਜੱਫੀ ਦਾ ਪਾ ਲਓ, ਮੈਂ ਜੱਫੀ ਪਾ ਲਊ। ਆਏ ਓਏ ਓਏ ਓਏ, ਹੈ ਦੰਦ ਕਰਦਾ, ਦੰਦ ਕਰਦਾ ਹੈ। ਆਏ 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 ਆਏ, ਦਮ ਲਾ ਦਮ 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 ਦਮ।
ਕਿੰਨੀ ਵਾਰੀ ਕਰ ਦੇਖੋ ਪਾਪਾ ਨੂੰ, ਕਿੰਨੇ ਵਾਰ ਕਰਦਾ ਪਾਪਾ ਨੂੰ?
ਆ ਕਿੰਨਾ ਫਰਕ ਕਰਦਾ ਮੈਂ, ਕਿੰਨਾ ਫਰਕ ਕਰਦਾ?
ਸੁਸੂ ਕਰਨਾ ਹੈ।
ਆਏ ਆਏ ਨਾ ਆਏ
ਨਾ, ਪਾਣੀ ਕਰ ਦੋ ਫਿਰ ਪਾਪਾ ਨੂੰ, ਪਾਣੀ ਕਰ ਦੋ।
ਆ।
ਚੱਲ ਜੀ, ਲੈ ਬੇਟਾ, ਰੋਟੀ ਖਾ ਲੈ।
ਹਾਂਜੀ, ਰੋਟੀ ਖਾਏਗਾ? ਰੋਟੀ ਖਾਏਗਾ? ਆਲੂ ਮਟਰਾਂ ਦੀ ਦਾਲ ਤੇ ਸਬਜ਼ੀ, ਕੋਈ ਦਾਲ ਵੀ ਕਹਿੰਦਾ, ਕੋਈ ਸਬਜ਼ੀ ਵੀ ਕਹਿੰਦਾ।
ਸਬਜ਼ੀ ਵੀ ਆ।
ਤੇ ਕੰਮ ਤੋਂ ਆ ਗਏ ਸੀ, ਉਸ ਤੋਂ ਬਾਅਦ ਮੈਂ ਕੰਮ ਤੇ ਚੱਲ ਗਿਆ ਤੇ ਕੰਮ ਤੇ ਵੀਡੀਓ ਵਗੈਰਾ ਨਹੀਂ ਬਣਾਉਂਦਾ ਹੁੰਦਾ ਮੈਂ। ਤੇ ਹੁਣ ਘਰੇ ਆ ਕੇ ਰੋਟੀ ਦਾ ਟਾਈਮ ਹੋ ਗਿਆ, 9 ਵੱਜ ਗਏ ਤੇ ਹੁਣ ਰੋਟੀ ਰੂਟੀ ਖਾਂਦੇ ਆ। ਦੇਖੀ ਕਿਤੇ ਕਰ ਜਾ। ਤੇ ਵੀਡੀਓ ਨੂੰ ਹੁਣ ਪੂਰੀ ਸਮਾਪਤ ਕਰਦੇ ਹਾਂ। ਤੇ ਹੋਰ ਕੁਛ ਅੱਜ ਇੰਨਾ ਹੈ ਨਹੀਂ ਸੀਗਾ ਅੱਜ, ਬਸ ਇੰਨਾ ਹੀ ਸੀਗਾ। ਮੈਂ ਚਲੋ ਜਿਹੜਾ ਆਪਣਾ ਚੈਲੰਜ ਆ ਇਹ ਕੰਪਲੀਟ ਕਰਨ ਵਾਸਤੇ ਆਪਾਂ ਵੀਡੀਓ ਪਾਉਂਦੇ ਰਹਾਂਗੇ ਤੇ ਬਾਕੀ ਕੋਸ਼ਿਸ਼ ਕਰਦੇ ਰਵਾਂਗੇ ਕੁਛ ਨਵਾਂ ਤੋਂ ਨਵਾਂ ਕਰਨ ਦੀ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ। Thank you, ਧੰਨਵਾਦ, ਬਾਏ ਬਾਏ।